ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਆਹ ਬੈਠੇ ਬਾਈ ਆਪਣੇ ਸਾਰੇ kabuter ਤੇ ਥੱਲੇ ਘੁੰਮੀ ਜਾਂਦੀਆਂ ਦੇਸੀ ਮੁਰਗੀਆਂ, ਇੱਧਰ ਕੁੱਕੜ ਘੁੰਮਦਾ ਬਾਈ। ਤੇ ਆਹ ਇੱਧਰ ਆਪਣੇ ਖਾਨੇ ਵਿੱਚ ਕਬੂਤਰਾਂ ਨੇ ਅੰਡੇ ਦਿੱਤੇ ਹੋ ਆ, ਇਹ ਵੀ ਤੁਹਾਨੂੰ ਦਿਖਾਉਣਾ ਮੈਂ। ਆਹ ਰਾਮਪੁਰੀ kabuter ਆ ਬਾਈ, ਦੋ ਅੰਡੇ ਦਿੱਤੇ ਹੋਏ ਨੇ ਵੀ। ਤੇ ਇੱਧਰ ਬਾਈ ਆਹ ਕਬੂਤਰਾਂ ਦੇ ਬੱਚੇ ਕੱਢੇ ਹੋ ਆ, ਤੁਹਾਨੂੰ ਦਿਖਾਉਣਾ ਫੜ ਕੇ। ਆਹ ਕੱਢੇ ਹੋ ਬਾਈ ਛੋਟੇ ਬੱਚੇ ਦੋ। ਤੇ ਉੱਪਰ ਜਿਹੜੀ ਆਪਾਂ ਨਵੀਂ ਜੋੜੀ ਲੈ ਕੇ ਆਏ ਸੀ, ਜਿਹੜੇ ਵੀਰ ਡੇਲੀ ਬਲੌਗ ਦੇਖਦੇ ਉਹਨਾਂ ਨੂੰ ਪਤਾ ਆ, ਇਹਨੇ ਵੀ ਬੱਚੇ ਕੱਢੇ ਹੋ ਬਾਈ। ਤੇ ਇੱਧਰ ਕੁਝ kabuter ਆਪਣੇ ਬੈਠੇ ਆ ਤੇ ਬਾਕੀ kabuter ਬਾਈ ਆ ਬੈਠੇ ਆਪਣੇ, ਵਿੱਚੇ ਬੱਚੇ ਆ ਤੇ ਵਿੱਚੇ ਵੱਡੇ ਜੋੜੀਆਂ ਵਾਲੇ kabuter ਆ, ਇਹ ਵੀ ਸਾਰੇ ਬੈਠੇ ਆ ਮਿੱਤਰੋ। ਅੱਜ ਦਿੰਨੇ ਆ ਬਾਈ ਮੁਰਗੀਆਂ ਤੇ ਕਬੂਤਰਾਂ ਨੂੰ ਕੈਲਸ਼ੀਅਮ। ਲਓ ਮਿੱਤਰੋ, ਆਹ ਵਾਲੀ ਕੈਲਸ਼ੀਅਮ ਲੈ ਕੇ ਆਇਆ ਸੀ ਮੈਂ ਆਸਟੋਬੈਟ, ਤੇ ਨਾਲ ਇਹਦੇ ਵਿੱਚ ਐਡ ਕਰਨੀ ਆ ਆਪਾਂ ਬਿਮਰਾਲ, ਤੇ ਨਾਲ ਸਿਰੰਜ ਲੈ ਕੇ ਆਇਆ ਸੀਗਾ ਬਾਈ ਮੈਂ। ਇਹ ਦੋਨਾਂ ਨੂੰ ਮਿਲਾ ਕੇ ਆਪਾਂ ਪਾਣੀ 'ਚ ਪਾ ਦੇਣਾ ਆ। ਤੇ ਇਹ ਦੋਨੇ ਦਵਾਈਆਂ ਬਾਈ ਬਹੁਤ ਵਧੀਆ ਚੀਜ਼ ਆ, ਇੱਕ ਨੰਬਰ ਆ ਇਹ। ਇਹ ਦੋਨੇ ਆਪਾਂ ਪਾਉਣੇ ਪਾਣੀ 'ਚ ਅੱਜ। ਇੱਧਰ ਬਾਈ ਆਪਣੀ ਦੋਨੇ ਮੁਰਗੀਆਂ ਘੁੰਮੀ ਜਾਂਦੀਆਂ ਆ, ਆਪਾਂ ਮਿੱਤਰ ਕੋਲੋਂ ਲੈ ਕੇ ਆਏ ਸੀ ਆਪਣੇ ਕੋਲੋਂ, ਤੇ ਆਹ ਜਾਂਦੀਆਂ ਭੱਜੀਆਂ ਮਿੱਤਰੋ। ਇੱਧਰ ਬਾਈ ਮੁਰਗੀਆਂ ਨੇ ਵੀ ਪੂਰਾ ਇਕੱਠ ਕਰ ਲਿਆ ਆ। ਤੇ ਆਹ ਬਾਈ ਉਹ ਛੋਟੀਆਂ ਦੋ ਮੁਰਗੀਆਂ ਫਿਰਦੀਆਂ ਜਿਹੜੀਆਂ ਆਪਾਂ ਨਵੀਆਂ ਲੈ ਕੇ ਆਏ ਸੀ। ਅੰਦਰ ਵਾੜਦੇ ਆ ਬਾਈ ਇਹਨਾਂ ਸਾਰੀਆਂ ਨੂੰ, ਪਾਉਣੇ ਆ ਦਾਣੇ। ਚਲੋ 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 ਚਲੋ। ਤੇ ਬਾਈ ਇਹਨਾਂ ਸਾਰੀਆਂ ਨੂੰ ਅੰਦਰ ਵਾੜਦੇ ਆ ਹੁਣ। ਤੇ ਕੁੱਕੜ ਦੇਖੋ ਮਿੱਤਰੋ ਕਿੱਦਾਂ ਪੈਂਦਾ, ਇਹ ਬਹੁਤ ਕੁੱਟਦਾ ਇਹਨਾਂ ਨੂੰ। ਇਹ ਨਵੀਆਂ ਲਿਆਂਦੀਆਂ ਹਜੇ, ਹੌਲੀ ਹੌਲੀ ਰਲੂਗੀਆਂ ਵਿੱਚ। ਤੇ ਆਹ ਬਾਈ ਸਾਰੀਆਂ ਆਪਣੀਆਂ ਮੁਰਗੀਆਂ, ਤੇ ਮੈਂ ਗੇਟ ਲਾ ਲਵਾਂ ਪਹਿਲਾਂ, ਦੁਬਾਰਾ ਨਾ ਬਾਹਰ ਨਿਕਲ ਜਾਣ। ਤੇ ਹੁਣ ਪਾਉਂਦੇ ਆ ਬਾਈ ਇਹਨਾਂ ਨੂੰ ਦਾਣੇ। ਤੇ ਕੈਲਸ਼ੀਅਮ ਮਿੱਤਰੋ ਆਪਾਂ ਪਾ ਦਿੱਤੀ ਸੀਗੀ ਪਾਣੀ ਦੇ ਵਿੱਚ, ਉਹ ਇੱਧਰ ਪਿਆ ਆ ਪਾਣੀ, ਆਹ ਪਾ ਦਿੱਤੀ ਬਾਈ ਕੈਲਸ਼ੀਅਮ। ਇਹ ਗੁਲਾਬੀ ਰੰਗ ਦੀ ਆ, ਇਹਨਾਂ ਅੰਡੇ ਵੀ ਬਹੁਤ ਦਿੰਦੀਆਂ ਮੁਰਗੀਆਂ ਤੇ ਉੱਦਾਂ ਵੀ ਵਧੀਆ ਹੁੰਦੀ, kabuter ਵੀ ਚਾਹੇ ਪੀ ਲੈਣ। ਇੱਧਰ ਦੇਖਦੇ ਆ ਕਿੰਨੇ ਆਂਡੇ ਆ, ਇੱਕੋ ਹੀ ਆਂਡਾ ਅੱਜ ਤਾਂ, ਬਾਕੀ ਦੇ ਦੂਗੀਆਂ ਹੌਲੀ ਹੌਲੀ ਦਾਣੇ ਖਾ ਕੇ। ਦਵਾਈ ਆਪਾਂ ਪਾ ਦਿੱਤੀ ਆ ਤੇ ਹੁਣ ਪਾਉਣੇ ਇਹਨਾਂ ਨੂੰ ਦਾਣੇ। ਲੈ ਕੇ ਆਉਣਾ ਮੈਂ ਬਾਈ ਬਾਹਰੋਂ, kabuter ਵੀ ਇੱਧਰ ਘੁੰਮੀ ਜਾਂਦੇ ਸਾਰੇ। ਹਾਂਜੀ ਮਿੱਤਰੋ, ਦਾਣੇ ਮੈਂ ਲੈ ਆਇਆ ਸੀਗਾ ਸੈਟਅਪ ਦੇ ਅੰਦਰ, ਤੇ ਆਹ ਦਾਣੇ ਆ ਬਾਈ। ਦੇਖੋ ਕਿੰਨਾ ਕੁਝ ਪਾਈਦਾ ਇਹਨਾਂ ਨੂੰ, ਇੱਕ ਵਾਰ ਤੁਹਾਨੂੰ ਦਿਖਾਉਣਾ ਫੋਕਸ ਕਰਾ ਕੇ। ਦੇਖੋ ਬਾਈ, ਇੰਨੀਆਂ ਚੀਜ਼ਾਂ ਪਾਉਣੇ ਆ ਬਾਈ ਇਹਨਾਂ ਨੂੰ ਖੁਰਾਕ ਦੇ ਵਿੱਚ ਆਪਾਂ। ਤੇ ਇੱਧਰ ਪਾ ਦਿੰਦੇ ਆ। ਲਓ ਜੀ, ਖਾ ਲਊਗੀਆਂ ਸਾਰੇ ਦਾਣੇ। ਕਬੂਤਰਾਂ ਤੇ ਮੁਰਗੀਆਂ ਨੂੰ ਇਕੱਠੀਆਂ ਨੂੰ ਪਾ ਦਿੰਦਾ ਹੁੰਦਾ ਬਾਈ ਮੈਂ, ਇਹ ਸਾਰੇ ਚੁਗ ਲੈਂਦੇ ਆ ਆਪਸ 'ਚ। ਸਾਰੇ ਦਾਣੇ ਆਪਾਂ ਪਾ ਦੇਣੇ ਬਾਈ ਇਹਨਾਂ ਨੂੰ, ਇੱਕ ਵਾਰ ਸ਼ਾਮ ਨੂੰ ਪਾਈਦੇ, ਇੱਕ ਵਾਰ ਸਵੇਰ ਨੂੰ ਪਾਈਦੇ ਆ। ਥੋੜ੍ਹੇ ਦਾਣੇ ਬਾਈ ਮੈਂ ਇੱਧਰ ਪਾ ਦਿੰਦਾ, kabuter ਖਾ ਲੂਗੇ। ਤੇ ਕੁੱਕੜ ਵੀ ਵਿੱਚੇ ਆ ਗਿਆ, ਮੁਰਗੀਆਂ। ਲਓ ਬਾਈ, ਬਾਈ ਇਹ ਸਾਰੀਆਂ ਖਾਂਦੀਆਂ ਰਹਿੰਦੀਆਂ ਇੱਦਾਂ ਰਲ ਕੇ, ਇੱਕ ਦੂਜੇ ਵੱਲ ਜਾਂਦੀਆਂ ਰਹਿੰਦੀਆਂ ਆ। ਤੇ ਥੋੜ੍ਹੇ ਇੱਧਰ ਪਾ ਦਿੰਦੇ ਆ, kabuter ਖਾ ਲੂਗੇ, ਮੁਰਗੀਆਂ ਵੀ ਵਿੱਚੇ ਖਾ ਲੂਗੀਆਂ। ਲੈ ਉਹ ਇੱਧਰ ਵੀ ਆ ਗਈਆਂ ਹੁਣ ਖਾਣ। ਰਲ ਕੇ ਖਾਂਦੇ ਰਹਿੰਦੇ ਆ ਬਾਈ ਸਾਰੇ ਜਾਨਵਰ ਦਾਣੇ ਆਪਣੇ।
ਤੇ ਸਾਰੇ ਪਾ ਦਿੱਤੇ ਆਪਾਂ ਦਾਣੇ। ਹੁਣ ਰੱਜ ਕੇ ਨਾਲੇ ਮੁਰਗੀਆਂ ਆਂਡੇ ਦੇ ਦੂਗੀਆਂ, ਨਾਲੇ ਕਬੂਤਰ ਰੱਜ ਜਾਊਗੇ। ਤੇ ਇੱਧਰ ਬਾਈ ਉਹ ਨਵੀਆਂ ਮੁਰਗੀਆਂ ਘੁੰਮਦੀਆਂ ਆਪਣੀਆਂ, ਆਂਡੇ ਦਿੱਤੇ ਉਹ ਰਾਮਪੁਰੀ ਕਬੂਤਰਾਂ ਨੇ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਸੀਗੇ। ਤੇ ਆਹ ਬਾਈ ਆਪਣੀਆਂ ਨਵੀਆਂ ਮੁਰਗੀਆਂ ਘੁੰਮਦੀਆਂ, ਉਹ ਦੋ ਲੈ ਕੇ ਆਏ ਸੀਗੇ ਆਪਾਂ, ਕਾਲੀਆਂ ਆ ਜਿਹੜੀਆਂ ਆਪਣੇ ਕੋਲ ਪੁਰਾਣੀਆਂ ਵੱਡੀਆਂ ਮੁਰਗੀਆਂ ਕਾਲੀਆਂ, ਉਹਨਾਂ ਦੇ ਨਾਲ ਦਾ ਰੰਗ ਇਹਨਾਂ ਦਾ ਵੀ। ਤੇ ਮਿੱਤਰੋ, ਵੀਡੀਓ ਨੂੰ ਕਰ ਦਿਓ ਹੁਣ ਲਾਈਕ ਤੇ ਬਲੌਗ ਦੀ ਕਰਦੇ ਹਾਂ ਸਮਾਪਤੀ। ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।